ਤੇਰੀ ਬਿੱਲੀ ਬਿੱਲੀ ਅੱਖ ਮੇਰੀ ਹੋ ਗਈ ਲਾਲ ਗੋਰੀਏ।
ਜੇ ਮਿੱਤਰੋ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੋਰ
ਹਾਏ ਮੈਂ ਮਰ ਜਾ ਦਿਓਰਾ, ਕੀ ਹੋ ਗਿਆ ਤੈਨੂੰ?
ਕੁਛ ਨਹੀਂ ਭਾਬੀ, ਮੈਂ ਮੋਟਰਸਾਈਕਲ ਤੇ ਜਾਈ ਜਾਂਦਾ ਸੀ ਤੇ ਮੋਟਰਸਾਈਕਲ ਦੇ ਮਗਰਲੇ ਪਾਸੇ ਕੁੱਤਾ ਆ ਗਿਆ।
ਨਵੀਂ ਵੀਡੀਓ ਦੇਖਣ ਲਈ। ਗ੍ਰੀਨ ਸਕਰੀਨ ਵੀਡੀਓ ਆਪਾਂ ਬਣਾਉਂਦੇ ਰਹਾਂਗੇ।
ਅੱਛਾ ਦਿਓਰਾ, ਪਰ ਤੂੰ ਬਚ ਗਿਆ ਕਿ ਮਰ ਗਿਆ? ਇੱਕ ਗੱਲ ਹੋਰ ਆ, ਮੈਨੂੰ ਤੇਰੀਆਂ ਸੱਟਾਂ ਮੋਟਰਸਾਈਕਲ ਤੋਂ ਡਿੱਗੀਆਂ ਵਾਲੀਆਂ ਨਹੀਂ ਲੱਗਦੀਆਂ।
ਨਾ ਨਾ ਭਾਬੀ, ਸੱਚੀ ਮੋਟਰਸਾਈਕਲ ਤੇ ਡਿੱਗਿਆ ਮੈਂ।
ਵੇ ਕਿਉਂ ਝੂਠ ਬੋਲੀ ਜਾਂਦਾ? ਮੈਂ ਤੇਰੀ ਇੱਕੋ ਇੱਕ ਤਾਂ ਭਾਬੀ ਆ, ਵੱਡੀ ਭਾਬੀ ਮਾਂ ਸਮਾਨ ਹੁੰਦੀ ਆ। ਤੂੰ ਮੈਨੂੰ ਤਾਂ ਦੱਸ ਦੇ ਕੀ ਗੱਲ ਹੋਈ ਆ।
ਚੱਲ ਭਾਬੀ, ਤੂੰ ਕਿਸੇ ਨੂੰ ਦੱਸੀ ਨਾ, ਮੈਂ ਨਾ ਆਪਦੀ ਸਹੇਲੀ ਨੂੰ ਮਿਲਣ ਗਿਆ ਸੀ ਤੇ ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਕੁੱਟ-ਕੁੱਟ ਕੇ ਮੇਰਾ ਤੜਫੱਲੂ ਪਾਤਾ।
ਹਾਏ ਹਾਏ ਵੇ ਦਿਓਰਾ, ਚੱਲ ਕੋਈ ਗੱਲ ਨਹੀਂ, ਤੂੰ ਇੱਥੇ ਪੈ ਕੇ ਆਰਾਮ ਕਰ ਲੈ, ਮੈਂ ਤੇਰੇ ਵਾਸਤੇ ਦੁੱਧ 'ਚ ਮਿਰਚਾਂ ਪਾ ਕੇ ਲਿਆਉਣੀ ਆ।
ਓ ਸੋਨੀ, ਮੈਂ ਤਾਂ ਤੇਰਾ ਪਤਾ ਲੈਣ ਆਇਆ, ਕੀ ਤੋਂ ਕੁੱਟ ਖਾ ਆਇਆ ਤੂੰ?
ਲੈ ਮੈਂ ਕਿਤੋਂ ਕੁੱਟ ਖਾਣੀ ਆ, ਮੈਂ ਤਾਂ ਮੋਟਰਸਾਈਕਲ ਤੋਂ ਡਿੱਗਿਆ।
ਓ ਕਿਉਂ ਸਾਲਿਆ ਝੂਠ ਬੋਲੀ ਜਾਂਦਾ? ਤੂੰ ਤਾਂ ਪਿੰਡ 'ਚ ਪੂਰਾ ਮਸ਼ਹੂਰ ਹੋ ਰਿਹਾ, ਤੇਰੀ ਭਾਬੀ ਨੇ ਤੇਰੀ ਵੀਡੀਓ ਬਣਾ ਕੇ ਪਾਈ ਐ, ਆਹ ਦੇਖ।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਾਂ। ਆ ਜਿਹੜੀ ਥੱਲੇ ਤੁਸੀਂ ਫੋਟੋ ਵੇਖ ਰਹੇ ਹੋ, ਇਹ ਮੇਰੇ